ਲਓ ਜੀ, ਦੇਵੋ ਵਧਾਈਆਂ ਗੁਰੂ ਤੇਗ ਬਹਾਦਰ ਪਬਲਿਕ ਸਕੂਲ ਕਾਉਂਕੇ ਕਲਾਂ ਅਤੇ ਪ੍ਰਿੰਸੀਪਲ ਸੁਨੀਲ ਸਰ ਜੀ ਨੂੰ, ਸਮੂਹ ਸਟਾਫ ਨੂੰ ਤੇ ਬੱਚਿਆਂ ਨੂੰ। ਬੱਚੇ ਦੋ ਸਕੂਲ ਦੇ ਮੈਰਿਟ ਦੇ ਵਿੱਚ ਆਏ ਹਨ। ਪੂਰੀ ਗੱਲਬਾਤ ਵੀਡੀਓ ਵਿੱਚ ਕਰਦੇ ਹਾਂ, ਜੁੜੇ ਰਹੋ ਵੀਡੀਓ ਦੇ ਵੀਡੀਓ ਦੇ ਨਾਲ ਸ਼ੁਰੂ ਤੋਂ ਲੈ ਕੇ ਅਖੀਰ ਤੱਕ ਜੀ। ਆਓ ਜੀ, ਕਰਦੇ ਹਾਂ ਗੱਲਬਾਤ। ਪਿਆਰੇ ਸੱਜਣੋ, ਸਭ ਤੋਂ ਪਹਿਲਾਂ ਤਾਂ ਆਪਾਂ ਫਤਿਹ ਦੀ ਸਾਂਝ ਕਰੀਏ ਜੀ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ ਜੀ। ਅਹ ਮੈਂ ਅਕਸਰ ਮਾਣ ਕਰਦਾ ਹੁੰਦਾ ਆਪਣੇ ਸਕੂਲਾਂ ਦੇ ਉੱਪਰ। ਮੈਂ ਆਪਣੇ ਸਕੂਲ ਕਿਉਂ ਕਹਿ ਰਿਹਾ ਵਾਂ? ਜਿੱਥੇ ਵੀ ਮੈਂ ਵਿਚਰਦਾ ਵਾਂ, ਉਹਨਾਂ ਸਕੂਲਾਂ ਨੂੰ ਮੈਂ ਆਪਣੇ ਸਕੂਲ ਮੰਨਦਾ ਹਾਂ। ਅੱਜ ਮੈਂ ਬੈਠਾ ਵਾਂ ਜੀ ਗੁਰੂ ਤੇਗ ਬਹਾਦਰ ਪਬਲਿਕ ਸਕੂਲ ਕਾਉਂਕੇ ਕਲਾਂ ਦੇ ਵਿੱਚ। ਸਾਡਾ ਇਕੱਠੇ ਹੋ ਕੇ ਬੈਠਣ ਦਾ ਇੱਕ ਬੜਾ ਸੋਹਣਾ ਸੁਭਾਅ ਬਣਿਆ ਹੈ। ਸਭ ਤੋਂ ਪਹਿਲਾਂ ਮੈਂ ਤੁਹਾਨੂੰ ਪਹਿਚਾਣ ਕਰਵਾ ਦੇਵਾਂ, ਸਾਡੇ ਨਾਲ ਬੈਠੇ ਨੇ ਜੀ ਪ੍ਰਿੰਸੀਪਲ ਸੁਨੀਲ ਜੀ। ਸਰ, ਸਵਾਗਤ ਹੈ ਤੁਹਾਡਾ ਸਾਡੇ ਚੈਨਲ ਤੇ ਜੀ।
Thank you sir, thank you so much.
ਅੱਜ ਅਸੀਂ ਇਕੱਠੇ ਹੋਏ ਬੈਠੇ ਹਾਂ ਜੀ, ਅਹ ਸਮਾਂ ਬਣਿਆ Punjab ਦੇ ਵਿੱਚ ਦਸਵੀਂ ਕਲਾਸ ਦੇ ਜਿਹੜੇ ਬੱਚਿਆਂ ਦੀ ਮੈਰਿਟ ਲਿਸਟ ਬਣੀ। ਕੱਲ ਮੈਂ ਮੈਰਿਟ ਲਿਸਟ ਦੇਖ ਰਿਹਾ ਸੀ ਤਾਂ ਬੜੀ ਖੁਸ਼ੀ ਹੋਈ। ਉਹ ਖੁਸ਼ੀ ਸਾਡੇ ਨਾਲ ਸਰ ਸਾਂਝੀ ਕਰਨਗੇ। ਸਭ ਤੋਂ ਪਹਿਲਾਂ ਮੁਬਾਰਕ ਦਿੰਦੇ ਹਾਂ ਜੀ ਤੁਹਾਨੂੰ, ਆਪਣੇ ਦੋ ਬੱਚੇ ਮੈਰਿਟ ਦੇ ਵਿੱਚ ਆਏ ਨੇ।
ਹਾਂਜੀ, thank you so much sir.
ਹਾਂ।
Waheguru ji ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ ਸਾਰੀਆਂ ਸੰਗਤਾਂ ਨੂੰ ਜੀ। ਸਾਡੇ ਲਈ ਇਹ ਬਹੁਤ ਹੀ ਖੁਸ਼ੀ ਵਾਲੇ ਪਲ ਆ। ਅਸੀਂ ਇਹਨਾਂ ਪਲਾਂ ਨੂੰ ਸ਼ਬਦਾਂ ਦੇ ਵਿੱਚ ਬਿਆਨ ਨਹੀਂ ਕਰ ਸਕਦੇ। ਹਰਦੀਪ ਸਰ ਟਰਸਟ ਵੱਲੋਂ ਸਾਡੇ ਵਿਚਕਾਰ ਪਹੁੰਚੇ ਆ, ਸੋ ਇਹਨਾਂ ਦਾ ਅਸੀਂ ਇੱਥੇ ਸਕੂਲ ਪਹੁੰਚਣ ਤੇ ਬਹੁਤ ਬਹੁਤ ਸਵਾਗਤ ਕਰਦੇ ਆ, ਜੀ ਆਇਆਂ ਆਖਦੇ ਆ ਜੀ ਇਹਨਾਂ ਨੂੰ।
ਬਹੁਤ ਬਹੁਤ ਧੰਨਵਾਦ ਜੀ।
ਮੈਂ-
ਸਰ, ਬੜੀ ਖੁਸ਼ੀ ਹੁੰਦੀ ਹੈ ਜਦੋਂ ਆਪਾਂ ਨੂੰ ਕੋਈ ਖੁਸ਼ੀ ਦੇ ਪਲ ਮਿਲਦੇ ਨੇ। ਆਪਣੇ ਦੋ ਬੱਚੇ ਮੈਰਿਟ ਦੇ ਵਿੱਚ ਆਏ ਨੇ, ਪਹਿਲਾਂ ਉਹਨਾਂ ਦੀ ਗੱਲ ਕਰ ਲਈਏ ਜੀ, ਫਿਰ ਆਪਾਂ ਸਕੂਲ ਦੇ ਨਾਲ ਸੰਬੰਧਿਤ ਦੋ ਚਾਰ ਗੱਲਾਂ ਬਾਤਾਂ ਕਰਾਂਗੇ।
ਬਿਲਕੁਲ।
ਕਿਹੜੇ ਕਿਹੜੇ ਬੱਚੇ, ਜਿਹੜੇ ਦੋ ਬੱਚੇ ਮੈਰਿਟ ਚ ਆਏ ਨੇ, ਉਹਨਾਂ ਦੇ ਨਾਮ ਜ਼ਰੂਰ ਦੱਸੋ ਆਪਣੇ ਤੇ ਕਿਹੜੇ ਕਿਹੜੇ ਰੈਂਕ ਆਏ ਨੇ ਜੀ ਉਹਨਾਂ
ਹਾਂਜੀ, ਸਾਡੇ ਦੋ ਬੱਚੇ ਆਏ ਆ ਜੀ tenth class ਦੇ। ਸੋ ਦੋ ਬੱਚੇ ਦੋਨੇ ਉਹ ਚੂੜ ਚੰਗ ਪਿੰਡ ਨੂੰ ਬਿਲੋਂਗ ਕਰਦੇ ਆ ਜੀ। ਗੁਰਲੀਨ ਕੌਰ, ਫਾਦਰ ਨੇਮ ਸਰਦਾਰ ਬਲਜੀਤ ਸਿੰਘ ਜੀ। ਸੋ ਉਸ ਬੱਚੀ ਦਾ ਪੂਰੇ Punjab ਦੇ ਵਿੱਚੋਂ ਚੌਦਵਾਂ ਰੈਂਕ ਆਇਆ ਜੀ। ਉਸ ਬੱਚੀ ਦੇ ਛੇ ਸੌ ਬੱਤੀ ਨੰਬਰ ਆਏ ਆ ਛੇ ਸੌ ਪੰਜਾਹ ਦੇ ਵਿੱਚੋਂ।
ਜੀ।
ਜਿਹੜੇ ਦੂਸਰੇ ਨੰਬਰ ਤੇ ਬੱਚੀ ਆਈ ਆ ਸਾਡੀ ਦਿਲਪ੍ਰੀਤ ਕੌਰ, ਫਾਦਰ ਨੇਮ ਸਰਦਾਰ ਗੁਰਚਰਨ ਸਿੰਘ, ਉਸ ਬੱਚੀ ਦਾ ਪੂਰੇ Punjab ਦੇ ਵਿੱਚੋਂ ਪੰਦਰਵਾਂ ਰੈਂਕ ਆਇਆ ਜੀ। ਉਸ ਬੱਚੀ ਦੇ ਛੇ ਸੌ ਇਕੱਤੀ ਨੰਬਰ ਆਏ ਆ ਜੀ ਛੇ ਸੌ ਪੰਜਾਹ ਦੇ ਵਿੱਚੋਂ। ਸੋ ਸਾਡੇ ਲਈ ਇਹ ਬੜੇ ਮਾਣ ਵਾਲੀ ਗੱਲ ਆ, ਸਕੂਲ ਸੰਸਥਾ ਦੇ ਲਈ, ਸਾਡੇ ਸਾਰੇ ਟੀਚਰਸ ਦੇ ਲਈ, ਸਮੁੱਚੇ ਸਟਾਫ ਦੇ ਲਈ ਇਹ ਬਹੁਤ ਹੀ ਮਾਣ ਵਾਲੀ ਗੱਲ ਆ। ਤੇ ਨਾਲ ਹੀ ਮੈਂ ਹਰਦੀਪ ਸਰ ਨੂੰ ਵੀ ਇਸ ਮਾਮਲੇ ਦੇ ਵਿੱਚ ਪੂਰੀ ਵਧਾਈ ਦਿੰਦਾ, ਕਿਉਂਕਿ ਸਮੇਂ-ਸਮੇਂ ਤੇ ਸਾਡੇ ਦਰਮਿਆਨ ਵਿਚਰਦੇ ਰਹੇ ਆ, ਬੱਚਿਆਂ ਨੂੰ ਵਧੀਆ ਗਾਈਡ ਕਰਦੇ ਰਹੇ ਆ। ਕਿਉਂਕਿ ਕਹਿੰਦੇ ਹੁੰਦੇ ਆ ਵੀ ਜੌਹਰੀ ਤਾਂ ਉਹਦੀ ਪਹਿਚਾਨ ਲੈਂਦਾ ਵਾ ਵੀ ਕਿੱਥੇ ਉਹ ਹੀਰਾ ਵਾ, ਉਹਦੀ ਚਮਕ ਕੈਸੀ ਆ। ਤਾਂ ਇਹ ਵੀ ਇਹਨਾਂ ਬੱਚਿਆਂ ਨੂੰ ਸਮੇਂ-ਸਮੇਂ ਤੇ ਗਾਈਡ ਕਰਦੇ ਰਹੇ ਆ, ਇਨਕਰੇਜ ਕਰਦੇ ਰਹੇ ਆ। ਸੋ ਮੈਂ ਇਹਦੇ ਵਿੱਚ ਜੇ ਇਹ ਬੱਚੇ ਮੈਰਿਟ ਚ ਆਏ ਆ, ਸਾਡੇ ਸਟਾਫ ਦੇ ਨਾਲ ਨਾਲ ਮੈਂ ਹਰਦੀਪ ਸਰ ਦਾ, ਸਮੁੱਚੇ ਸਤਨਾਮ ਸਰਬ ਕਲਿਆਣ ਟਰਸਟ, ਉਹਦੇ ਜਿੰਨੇ ਵੀ ਪ੍ਰਬੰਧਕ ਆ, ਉਹਨਾਂ ਸਾਰਿਆਂ ਦਾ ਵੀ ਮੈਂ ਇੱਕ ਅਹਿਮ ਰੋਲ ਸਮਝਦਾ ਵਾਂ ਵੀ ਉਹਨਾਂ ਨੇ ਵੀ ਪੂਰੀ ਲਗਨ ਦੇ ਨਾਲ, ਪੂਰੀ ਆਪਣੀ ਜਿੰਨਾ ਵੀ ਉਹ ਕਰ ਸਕਦੇ ਸੀ ਐਫਰਟਸ, ਉਹਨਾਂ ਐਫਰਟਸ ਦੇ ਨਾਲ ਹੀ ਇਹ ਬੱਚੇ ਅੱਜ ਮੈਰਿਟ ਦੇ ਵਿੱਚ ਆਏ ਆ ਜੀ।
ਜੀ ਬਿਲਕੁਲ ਜੀ, ਕਿਉਂਕਿ ਮੈਂ ਪਹਿਲਾਂ ਹੀ ਬੇਨਤੀ ਕੀਤੀ ਸੀ, ਮੈਂ ਅਕਸਰ ਜਦੋਂ ਵੀ ਸਕੂਲ ਦੇ ਵਿੱਚ ਜਾਂਦਾ, ਮੈਂ ਕਹਿੰਦਾ ਵੀ ਇਹ ਮੇਰੇ ਆਪਣੇ ਸਕੂਲ ਨੇ, ਸਾਡੇ ਆਪਣੇ ਸਕੂਲ ਨੇ। ਇਹਨਾਂ ਬੱਚਿਆਂ ਨੂੰ ਮੈਂ ਬੜੇ ਲੰਮੇ ਸਮੇਂ ਤੋਂ ਵੇਖਦਾ ਆ ਰਿਹਾ ਤੇ ਜਦੋਂ ਸਰ ਨੇ ਮੇਰੇ ਨਾਲ ਅਸੀਂ ਸ- ਰਾਤ ਫੋਨ ਤੇ ਗੱਲਬਾਤ ਕੀਤੀ, ਇਹ ਜਾਣਕਾਰੀ ਸਾਂਝੀ ਕੀਤੀ, ਤਾਂ ਬੜੀ ਖੁਸ਼ੀ ਹੋਈ ਇਹਨਾਂ ਦੋਨਾਂ ਬੱਚਿਆਂ ਨੂੰ ਵੇਖ ਕੇ। ਸਰ, ਮਿਹਨਤ ਤਾਂ ਦੇਖੋ ਤੁਸੀਂ ਵੀ ਕਰਦੇ ਹੋ, ਆਪਾਂ ਵੀ ਕਰਦੇ ਹਾਂ ਜੀ, ਇਹਦੀ ਕੁਝ ਕੋਈ ਸ਼ੱਕ ਨਹੀਂ ਹੈਗੀ। ਟੀਚਰ ਦਾ ਕਿੱਦਾਂ ਤੇ ਪੇਰੈਂਟਸ ਦਾ ਕਿੱਦਾਂ ਜਿਹੜਾ ਰਿਸਪੌਂਸ ਰਿਹਾ ਜਦੋਂ ਉਹਨਾਂ ਨੂੰ ਪਤਾ ਲੱਗਿਆ ਵੀ ਇਹਨਾਂ ਬੱਚੇ ਮੈਰਿਟ ਚ ਆਏ ਨੇ ਜੀ?
ਮੈਂ ਤੁਹਾਨੂੰ ਦੱਸ ਨਹੀਂ ਸਕਦਾ, ਇਹਨਾਂ ਗੱਲਾਂ ਨੂੰ ਮੈਂ ਸ਼ਬਦਾਂ 'ਚ ਨਹੀਂ ਬਿਆਨ ਕਰ ਸਕਦਾ। ਮੈਂ ਪਹਿਲਾਂ ਵੀ ਇਹ ਗੱਲ ਕਹੀ ਆ, ਕਿਉਂਕਿ ਇਹ ਸਾਡੇ ਲਈ ਇੱਕ ਬਹੁਤ ਹੀ ਭਾਵੁਕ ਪਲ ਹੁੰਦੇ ਆ।
ਜੀ।
ਜੇ ਮੇਰੀਆਂ ਅੱਖਾਂ ਨਮ ਆ ਤਾਂ ਇਹ ਖੁਸ਼ੀ ਦੇ ਨਾਲ ਨਮ ਆ, ਕਿਉਂਕਿ ਮੇਰਾ ਇੱਕ ਲੰਬੇ ਸਮੇਂ ਤੋਂ ਇਹ ਸੁਪਨਾ ਸੰਜੋਇਆ ਹੋਇਆ ਸੀ ਵੀ ਮੇਰੇ ਬੱਚੇ ਵੀ ਕਦੇ Punjab ਦੇ ਵਿੱਚੋਂ ਮੈਰਿਟ ਚ ਆਉਣਗੇ।
ਬਿਲਕੁਲ।
ਉਹਦਾ ਕਾਰਨ ਇਹ, ਅਸੀਂ ਪੇਂਡੂ ਖੇਤਰ ਨੂੰ ਬਿਲੋਂਗ ਕਰਦੇ ਹਾਂ, ਬਹੁਤ ਸਾਡਾ ਛੋਟਾ ਲੈਵਲ ਆ, ਕੋਈ ਬਹੁਤਾ ਵੱਡਾ ਲੈਵਲ ਨਹੀਂ। ਫੈਸਿਲਿਟੀਆਂ ਵੀ ਹੋ ਸਕਦਾ ਸਾਡੀਆਂ ਦੂਸਰੇ ਦੇ ਕੰਪੈਰੀਟਿਵਲੀ ਘੱਟ ਹੋਣ, ਪਰ ਉਹਦੇ ਬਾਵਜੂਦ ਸਾਡੇ ਜਿਹੜੇ ਟੀਚਰਸ ਦੀ ਲਗਨ, ਉਹਨਾਂ ਦੀ ਡੈਡੀਕੇਸ਼ਨ ਆ ਇਸ ਪ੍ਰੋਫੈਸ਼ਨ ਪ੍ਰਤੀ, ਸੋ ਉਹਦੇ ਵਿੱਚ ਤੇ ਪੇਰੈਂਟਸ ਦਾ ਜਿਹੜਾ ਸਾਨੂੰ ਸਹਿਯੋਗ ਮਿਲਦਾ ਰਿਹਾ, ਬੱਚੇ ਜੋ ਸਾਨੂੰ ਸਹਿਯੋਗ ਕਰਦੇ ਰਹੇ ਆ, ਜੋ ਜੋ ਅਸੀਂ ਉਹਨਾਂ ਨੂੰ ਸਿਖਾਇਆ ਉਸ ਤੋਂ ਵੱਧ ਕੇ ਉਹਨਾਂ ਨੇ ਸਿੱਖਿਆ। ਸੋ ਇਹਨਾਂ ਸਾਰੀਆਂ ਗੱਲਾਂ ਦੇ ਕਾਰਨ ਹੀ ਅੱਜ ਅਸੀਂ ਇਸ ਮੁਕਾਮ ਤੇ ਪਹੁੰਚੇ ਹਾਂ ਜੀ।
ਜੀ। ਬਿਲਕੁਲ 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 ਕਿਉਂਕਿ ਜਦੋਂ ਬੱਚੇ ਮੈਰਿਟ ਦੇ ਵਿੱਚ ਆਉਂਦੇ ਨੇ, ਸਭ ਤੋਂ ਪਹਿਲੀ ਖੁਸ਼ੀ ਸਕੂਲ ਮੈਨੇਜਮੈਂਟ, ਪ੍ਰਿੰਸੀਪਲ ਉਹ ਤਾਂ ਹੁੰਦੀ ਹੁੰਦੀ ਆ, ਉਸ ਤੋਂ ਵੱਧ ਖੁਸ਼ੀ ਜਿਹੜੇ ਟੀਚਰਾਂ ਨੇ ਮਿਹਨਤ ਕਰਵਾਈ ਹੁੰਦੀ ਆ ਜੀ। ਅ, ਅੰਤ ਦੇ ਵਿੱਚ ਮੈਂ ਸੁਨੀਲ ਸਰ ਜੀ ਨੂੰ, ਗੁਰੂ ਤੇਗ ਬਹਾਦਰ ਪਬਲਿਕ ਸਕੂਲ ਦੇ ਸਾਰੇ ਪਰਿਵਾਰ ਨੂੰ ਮੁਬਾਰਕ ਦਿੰਦਾ ਹੋਇਆ ਆਪਣੇ ਸ਼ਬਦਾਂ ਨੂੰ ਵਿਸਰਾਮ ਦਿੰਦਾ ਹੈਗਾ ਜੀ। ਬਹੁਤ ਬਹੁਤ ਮੁਬਾਰਕ ਜੀ, ਬੜੇ ਸੋਹਣੇ ਖੁਸ਼ੀ ਦੇ ਪਲ ਨੇ, ਆਉਣ ਵਾਲੇ ਸਮੇਂ ਦੇ ਵਿੱਚ ਵੀ ਇਹ ਪਲ ਆਪਾਂ ਜ਼ਰੂਰ ਸਾਂਝੇ ਕਰਦੇ ਰਹਾਂਗੇ।
ਬਿਲਕੁਲ ਸਰ, ਬਿਲਕੁਲ ਜੀ, thank you sir.
ਅ, ਜਿਹੜੀ ਖੁਸ਼ੀ ਆਪਾਂ ਤੁਹਾਡੇ ਨਾਲ ਸਾਂਝੀ ਕਰ ਰਹੇ, ਟੀਚਰਸ ਨੂੰ ਬਹੁਤ ਖੁਸ਼ੀ ਹੁੰਦੀ ਆ। ਮੇਰੇ ਨਾਲ ਨੇ ਸਰ ਬਾਬੂ ਸਰ ਜੀ, ਜੋ ਕਿ ਮੈਥ ਟੀਚਰ ਨੇ, ਬੱਚਿਆਂ ਨੂੰ ਮੈਥ ਕਰਾਉਂਦੇ ਨੇ, ਤੇ ਨਾਲ ਵੀਰ ਜਗਦੀਪ ਸਿੰਘ ਪੰਜਾਬੀ ਟੀਚਰ, ਕਾਫੀ ਲੰਮੇ ਸਮੇਂ ਤੋਂ ਟੀਚਿੰਗ ਲਾਈਨ ਦੇ ਵਿੱਚ ਨੇ। ਅੱਜ ਜਿਹੜੀ ਆਪਾਂ ਖੁਸ਼ੀ ਸਾਂਝੀ ਕਰ ਰਹੇ ਹਾਂ ਜੀ, ਕਿਵੇਂ ਮਹਿਸੂਸ ਹੋ ਰਿਹਾ ਜਗਦੀਪ ਜੀ, ਜ਼ਰੂਰ ਦੱਸੋ।
ਨਹੀਂ, ਬੱਚਿਆਂ ਦੇ ਬਹੁਤ ਮਾਣ ਮਹਿਸੂਸ ਹੋ ਰਿਹਾ ਜੀ।
ਜੀ।
ਸਾਰੇ ਸਕੂਲ ਨੂੰ ਪਹਿਲਾਂ ਤਾਂ ਬਹੁਤ ਬਹੁਤ ਵਧਾਈਆਂ, ਸਟਾਫ ਨੂੰ, ਸਾਰਿਆਂ ਨੇ ਰਲ ਕੇ ਮਿਹਨਤ ਕੀਤੀ। ਬੱਚਿਆਂ ਨੇ ਸਾਡੀ ਉਮੀਦ ਤੋਂ ਵੱਧ ਖਰੇ ਉਤਰੇ ਆ ਆਪਣੀ ਪੋਜੀਸ਼ਨ ਲੈਣ ਲਈ। ਇੰਨਾ ਤਾਂ ਆਪਾਂ ਕਹਿ ਸਕਦੇ ਹਾਂ ਵੀ ਉਹਨਾਂ ਨੇ ਪੂਰੀ ਦਿ- ਦਿਲੋਂ ਮਿਹਨਤ ਕੀਤੀ ਹੈ।
ਬਿਲਕੁਲ।
ਹਾਂਜੀ।
ਹਾਂਜੀ, ਅਸੀਂ ਇਹਨਾਂ ਬੱਚਿਆਂ ਨੂੰ ਜਦੋਂ ਮਿਲਦੇ ਹੁੰਦੇ ਸੀਗੇ, ਅਸੀਂ ਹਮੇਸ਼ਾ, ਮੈਂ ਪ੍ਰਿੰਸੀਪਲ ਸਾਹਿਬ ਨਾਲ ਵੀ ਗੱਲ ਕਰਦਾ ਹੁੰਦਾ ਸੀ ਵੀ ਇਹ ਬੱਚੇ ਬੜੀ ਅੱਗੇ ਤੱਕ ਜਾਣਗੇ। ਅ, ਬਾਬੂ ਸਰ ਜੀ, ਤੁਸੀਂ ਮੈਥ ਟੀਚਰ ਵੀ ਹੋ, ਬੱਚਿਆਂ ਨੇ ਮਿਹਨਤ ਕੀਤੀ ਆ, ਬੱਚੇ ਇਸ ਮੁਕਾਮ ਤੇ ਪਹੁੰਚੇ ਆ, ਤੁਸੀਂ ਕੀ ਕਹਿਣਾ ਚਾਹੁੰਦੇ ਹੋ ਜੀ? ਜਿਹੜੇ ਹੋਰ ਬੱਚੇ ਨੇ ਉਹਨਾਂ ਨੂੰ ਕੀ ਮੈਸੇਜ ਦੇਣਾ ਚਾਹੋਗੇ, ਉਹ ਇਹਨਾਂ ਬੱਚਿਆਂ ਨੂੰ ਦੇਖ ਕੇ ਕੀ ਸਿੱਖਣਗੇ?
ਪਹਿਲੀ ਗੱਲ ਤਾਂ ਇਹ ਹੈ ਵੀ ਮਤਲਬ ਇਹ ਮੈਨੂੰ ਸਕੂਲ ਦੇ ਵਿੱਚ ਜਦੋਂ ਛੱਡ ਕੇ ਇੱਧਰਲੇ ਸਕੂਲ 'ਚ ਜੁਆਇਨ ਕੀਤਾ ਸੀ ਤੇ ਮੈਨੂੰ ਪਹਿਲਾਂ ਹੀ ਮਤਲਬ ਕੁਝ ਕੁ ਬੱਚਿਆਂ ਬਾਰੇ ਪਹਿਲਾਂ ਹੀ ਇਦਾਂ ਦਾ ਲੱਗ ਰਿਹਾ ਸੀ, ਕਿਉਂਕਿ ਉਹਨਾਂ ਦਾ ਡਿਸਿਪਲਨ ਤੇ ਉਹਨਾਂ ਦਾ ਵਿਵਹਾਰ ਤੇ ਉਹਨਾਂ ਦਾ ਕੰਮ ਕਰਨ ਦਾ ਤਰੀਕਾ ਜਿਹੜਾ ਸੀ ਉਹ ਬਹੁਤ ਹੀ ਵਧੀਆ ਸੀ। ਤੇ ਦੇਖ ਕੇ ਹੀ ਮੈਨੂੰ ਇਹ ਰਿਜ਼ਲਟ ਦੇਖ ਕੇ ਹੈਰਾਨੀ ਵਾਲੀ ਗੱਲ ਨਹੀਂ ਲੱਗ ਰਹੀ, ਕਿਉਂਕਿ ਇਹ ਸਾਨੂੰ ਪਹਿਲਾਂ ਹੀ ਪਤਾ ਸੀ ਵੀ ਇਹ ਬੱਚੇ ਮੈਰਿਟ ਤੇ ਆਉਣਗੇ।
ਬਿਲਕੁਲ, ਟੀਚਰ ਨੂੰ ਪਹਿਲਾਂ ਹੀ ਪਤਾ ਹੁੰਦਾ ਜੀ। ਅਸੀਂ ਅਕਸਰ ਗੱਲ ਕਰਦੇ ਹਾਂ ਵੀ ਸਾਨੂੰ ਇਹਨਾਂ ਬੱਚਿਆਂ ਤੇ ਪਹਿਲਾਂ ਹੀ ਮਾਣ ਸੀ ਕਿ ਇਹ ਬੱਚੇ ਬੜੀ ਅੱਗੇ ਤੱਕ ਜਾਣਗੇ।
ਹਾਂਜੀ।
ਜਿਹੜੇ ਬੱਚੇ ਹੋਰ ਨੇ ਉਹਨਾਂ ਨੂੰ ਕਿਵੇਂ ਮੋਟੀਵੇਟ ਆਪਾਂ ਕਰਨਾ ਸੀ?
ਹੋਰ ਬੱਚੇ ਹੋਰ ਬੱਚੇ ਵੀ ਅਸੀਂ ਇਸ ਤਰ੍ਹਾਂ ਹੀ ਕਰਾਂਗੇ, ਮਤਲਬ ਵੀ ਪ੍ਰੇਰਨਾ ਇਹਨਾਂ ਤੋਂ ਹੀ ਲੈਣ ਤੇ ਇਸ ਤਰ੍ਹਾਂ ਹੀ ਅੱਗੇ ਵਧਣ ਉਹ, ਤੇ ਇਦਾਂ ਹੀ ਉਹਨਾਂ ਦੇ ਮਤਲਬ ਦੇਖ ਕੇ ਬੱਚਾ ਅਗਾਂਹ ਅੱਗੇ ਦੀ ਅੱਗੇ ਤਰੱਕੀ ਕਰਦਾ, ਇਸ ਤਰ੍ਹਾਂ ਹੀ ਲੱਗਣਗੇ।
ਹਾਂਜੀ, ਅਸੀਂ ਪਹਿਲਾਂ ਪ੍ਰਿੰਸੀਪਲ ਸਾਹਿਬ ਨਾਲ ਗੱਲ ਕਰਕੇ ਹਟੇ ਹਾਂ ਤੇ ਹੁਣ ਆਪਾਂ ਗੱਲ ਕਰਾਂਗੇ ਟੀਚਰਸ ਨਾਲ, ਜਿਨ੍ਹਾਂ ਨੇ ਬੜੀ ਮਿਹਨਤ ਕਰਕੇ ਇਹਨਾਂ ਬੱਚਿਆਂ ਨੂੰ ਇਸ ਮਕਾਨ ਤੇ ਲੈ ਕੇ ਆਂਦਾ ਵਾ। ਕਿੱਦਾਂ ਦੀ ਖੁਸ਼ੀ ਮਹਿਸੂਸ ਹੋ ਰਹੀ ਹੈ, ਬੱਚੇ ਆਪਣੇ ਮੈਰਿਟ ਦੇ ਵਿੱਚ ਆਏ ਨੇ?
ਬਹੁਤ ਵਧੀਆ ਲੱਗ ਰਿਹਾ ਵਾ ਸਾਨੂੰ। ਅੱ- ਬੱਚਿਆਂ ਦੇ ਪਹਿਲਾਂ ਹੀ ਮਾਣ ਆ, ਉਹ ਬਹੁਤ ਵਧੀਆ ਸਟੂਡੈਂਟ, ਉਹਨਾਂ ਦੇ ਮਾਰਕਸ ਪਹਿਲਾਂ ਹੀ ਉਮੀਦ ਸੀਗੀ ਕਿ ਵੀ ਉਹ ਮੈਰਿਟ ਲਿਸਟ 'ਚ ਆਉਣਗੇ, ਪਰ ਹੁਣ ਬਹੁਤ ਖੁਸ਼ੀ ਹੋ ਰਹੀ ਆ ਕਿ ਉਹਨਾਂ ਨੇ ਸਾਡੇ ਸਕੂਲ ਦਾ ਨਾਂ ਰੌਸ਼ਨ ਕੀਤਾ।
ਜੀ। ਬਿਲਕੁਲ, ਅ, ਤੁਸੀਂ ਇੰਚਾਰਜ ਹੋ ਜੀ। ਇੰਚਾਰਜ ਦੀ ਜ਼ਿੰਮੇਵਾਰੀ ਬਹੁਤ ਵੱਡੀ ਹੁੰਦੀ ਹੈ, ਕਿਉਂਕਿ ਬੱਚੇ ਇੰਚਾਰਜ ਦੇ ਨਾਲ ਜ਼ਿਆਦਾ ਵਿਚਰਦੇ ਨੇ, ਸਾਰੀ ਗੱਲਬਾਤ ਸਾਂਝੀ ਕਰਦੇ ਨੇ। ਬੱਚਿਆਂ ਦੇ ਨਾਲ ਤੁਸੀਂ ਗੱਲਬਾਤ ਕੀਤੀ ਹੋਊਗੀ, ਕੀ ਰਿਐਕਸ਼ਨ ਆ ਬੱਚਿਆਂ ਦਾ ਜੀ?
ਨਹੀਂ, ਬੱਚੇ ਬਹੁਤ ਜ਼ਿਆਦਾ ਖੁਸ਼ ਆ। ਜਦੋਂ ਦਾ ਰਿਜ਼ਲਟ ਆਇਆ, ਸਾਨੂੰ ਉਮੀਦ ਸੀਗੀ ਕਿ ਬੱਚਿਆਂ ਦਾ ਰਿਜ਼ਲਟ ਵਧੀਆ ਆਊ। ਉਹ ਬਹੁਤ ਜ਼ਿਆਦਾ ਖੁਸ਼ ਆ ਕਿ ਹਾਂ, ਜਿਹੜੇ ਅਸੀਂ ਮਾਰਕਸ ਚਾਹੁੰਦੇ ਸੀ, ਅਸੀਂ ਉਹ ਪ੍ਰਾਪਤ ਕੀਤੇ।
ਜੀ ਮੈਮ, ਤੁਸੀਂ ਤੁਸੀਂ ਆਪਣੇ ਵਿਚਾਰ ਕਿਵੇਂ ਰੱਖੋਗੇ ਬੱਚਿਆਂ ਦੇ ਨਾਲ? ਆਪਣੇ ਬੱਚੇ ਮੈਰਿਟ 'ਚ ਆਏ ਨੇ, ਕਿੱਦਾਂ ਦੀ ਖੁਸ਼ੀ ਮਹਿਸੂਸ ਹੋ ਰਹੀ ਹੈ, ਸਾਡੇ ਨਾਲ ਜਰੂਰ ਸਾਂਝੀ ਕਰੋ ਜੀ।
ਸਾਨੂੰ ਬਹੁਤ ਖੁਸ਼ੀ ਮਹਿਸੂਸ ਹੋ ਰਹੀ ਹੈ। ਜਾਨ- ਸਾਨੂੰ ਜਿੰਨੀ ਆਸ ਸੀਗੀ ਉਸ ਤੋਂ ਵੱਧ ਹੀ ਉਮੀਦ ਲਾਈ ਸੀਗੀ ਅਸੀਂ ਬੱਚਿਆਂ ਤੇ, ਤੇ ਉਹਨਾਂ ਨੇ ਸਾਡੇ ਆਪ- ਅ, ਵੀ ਪੂਰੇ ਖਰੇ ਉਤਰੇ ਆ ਆਪਦੀ ਉਮੀਦ ਤੇ। ਹਾਂਜੀ।
ਕੀ ਕਹਿਣਾ ਚਾਹੋਗੇ ਬੱਚਿਆਂ ਨੂੰ, ਜਿਹੜੇ ਬੱਚੇ ਆਪਣੇ ਕੋਲ ਪੜ੍ਹ ਰਹੇ ਨੇ, ਆਪਣੇ ਸਕੂਲ 'ਚ ਪੜ੍ਹ ਰਹੇ ਨੇ, ਉਹਨਾਂ ਬੱਚਿਆਂ ਨੂੰ ਇਹਨਾਂ ਬੱਚਿਆਂ ਨੂੰ ਦੇਖ ਕੇ ਕੀ ਸਿੱਖਿਆ ਲੈਣੀ ਚਾਹੀਦੀ ਹੈ ਜੀ?
ਇਹਨਾਂ ਨੂੰ ਇਹੀ ਸਿੱਖਿਆ ਲੈਣੀ ਚਾਹੀਦੀ ਹੈ ਵੀ ਅਸੀਂ ਹੋਰ ਮਿਹਨਤ ਕਰੀਏ ਤੇ ਇਦੋਂ ਵੀ ਵੱਧ ਮਾਰਕਸ ਪ੍ਰਾਪਤ ਕਰੀਏ ਇਹਨਾਂ ਨਾਲੋਂ ਵੀ। ਹਾਂਜੀ।
ਹਾਂਜੀ, ਅਸੀਂ ਬੱਚਿਆਂ ਨੂੰ ਇਹੀ ਬੇਨਤੀ ਕਰਨੀ ਚਾਹੁੰਦੇ ਹਾਂ, ਜੇ ਇਹ ਬੱਚੇ ਮੈਰਿਟ 'ਚ ਆ ਸਕਦੇ ਨੇ ਤਾਂ ਹੋਰ ਬੱਚੇ ਵੀ ਮੈਰਿਟ 'ਚ ਆ ਸਕਦੇ ਨੇ। ਆਉਣ ਵਾਲੇ ਸਮੇਂ ਦੇ ਵਿੱਚ ਅਸੀਂ ਹੋਰ ਬੱਚਿਆਂ ਨੂੰ ਵੀ ਇਸ ਪਲੇਟਫਾਰਮ ਤੇ ਦੇਖਣਾ ਚਾਹਾਂਗੇ ਜੀ। ਮੁਬਾਰਕਾਂ ਤੁਹਾਨੂੰ ਬਹੁਤ ਬਹੁਤ ਜੀ।